ਭਾਰਤ ਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ, ਉਹਨੂੰ ਕੁਚਲਣ ਦਾ ਤਰੀਕਾ ਜਿਸ ਤਰੀਕੇ ਦੇ ਨਾਲ ਇਸ ਸਰਕਾਰ ਨੇ, ਇਸ ਪਾਰਟੀ ਨੇ ਅਪਣਾਇਆ ਆ। ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ, ਤੇ ਆਪਣੇ ਵਰਕਰਾਂ ਨੂੰ ਟਿਕਟਾਂ ਕਿਉਂ ਨਹੀਂ ਦਿੰਦੇ? ਆਪਣੀ ਪਾਰਟੀ ਦੇ ਵਰਕਰਾਂ ਨੂੰ, ਉਹਨਾਂ ਨੂੰ ਉਤਾਰੋ ਮੈਦਾਨ ਦੇ ਵਿੱਚ। ਕੈਂਡੀਡੇਟ ਇੰਪੋਰਟ ਕਰਨੇ ਪੈ ਰਹੇ ਆ, ਕਿਤੇ ਦੂਜੀਆਂ ਪਾਰਟੀਆਂ ਤੋਂ ਲੈ ਕੇ ਉਤਾਰਨੇ ਪੈ ਰਹੇ ਆ। ਇਹ ਚੀਜ਼ ਦਰਸਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਉਹਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ, ਉਹ ਮੁੱਦਾਹੀਨ ਨੇ ਔਰ ਲੋਕ ਉਹਨਾਂ ਨੂੰ ਸਮਝ ਚੁੱਕੇ ਨੇ, ਕਿਉਂਕਿ ਇਹਨਾਂ ਨੇ ਵਰਗਾਂ ਦੀ ਔਰ ਧਰਮਾਂ ਦੀ ਰਾਜਨੀਤੀ ਕੀਤੀ ਹੈ। ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਜੇ। ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਸਾਰੇ ਸਮੂਹ ਜ਼ਿੰਮੇਵਾਰ ਪੱਤਰਕਾਰ ਸਾਹਿਬਾਨ। ਸੋ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਉਂਕਿ ਸਾਰੀਆਂ ਹੀ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਲੋਕ ਸਭਾ ਦੇ ਮੈਦਾਨ ਦੇ ਵਿੱਚ ਕੁੱਦੀਆਂ ਨੇ ਔਰ ਇੰਡੀਆ ਅਲਾਇੰਸ ਔਰ ਕਾਂਗਰਸ ਪਾਰਟੀ ਜਿਹੜੀ ਹੈ, ਉਹ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਸਹੀ ਦਿਸ਼ਾ 'ਚ ਲਿਜਾਣ ਵਾਸਤੇ ਔਰ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਇੱਕ ਸਹੀ ਸੁਹਿਰਦ ਸਰਕਾਰ ਬਣਾਉਣ ਲਈ, ਉਹਨਾਂ ਨੂੰ ਗੱਦੀ ਤੋਂ ਲਾਹੁਣ ਵਾਸਤੇ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਜਾ ਰਹੀ ਹੈ। ਉਸੇ ਤਹਿਤ ਜਦੋਂ ਮਜ਼ਬੂਤੀ ਵਧੀ ਹੈ ਤੇ ਉਹੀ ਸਰਕਾਰ ਜਿਹੜੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਦੀ ਸੀ, ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ, ਖਾਸ ਕਰ ਐਨਡੀਏ ਗੌਰਮੈਂਟ, ਭਾਰਤੀ ਜਨਤਾ ਪਾਰਟੀ, ਕਿ ਅਸੀਂ ਬਹੁਤ ਵਿਕਾਸ ਕੀਤਾ ਹੈ ਦੇਸ਼ ਦੇ ਵਿੱਚ, ਅਸੀਂ ਹਰ ਤਬਕੇ ਦਾ ਬਹੁਤ ਧਿਆਨ ਰੱਖਿਆ ਹੈ, ਅੱਜ ਉਸ ਪਾਰਟੀ ਨੂੰ ਅੱਜ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਤੇ ਜਿਹੜੇ ਮਜ਼ਬੂਤ ਕਹਿ ਸਕਦੇ ਜੇ ਕਿ ਉਮੀਦਵਾਰ ਨੇ ਪਾਰਟੀਆਂ ਦੇ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਪੂਰੇ ਭਾਰਤ ਦੇ ਵਿੱਚ ਜਾਂ ਤੇ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਸੇ ਵੀ ਤਰੀਕੇ ਦੇ ਨਾਲ, ਜਾਂ ਉਹਨਾਂ ਦੇ ਵਿਰੁੱਧ ਗਲਤ ਤਰੀਕੇ ਦਾ ਪ੍ਰਚਾਰ, ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜੋ ਕਿ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਬਹੁਤ ਮਾੜੀ ਗੱਲ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਚੰਗੀ ਸਰਕਾਰ ਬਣੇ, ਚੰਗੀ ਗੌਰਮੈਂਟ ਚੁਣ ਕੇ ਆਵੇ, ਤੇ ਸਾਨੂੰ ਸਾਰਿਆਂ ਨੂੰ ਉਸ ਚੰਗੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਰਾਬਰ ਦਾ ਪਲੇਟਫਾਰਮ ਮੁਹੱਈਆ ਕਰਾਉਣਾ ਸਰਕਾਰ ਦਾ ਫਰਜ਼ ਬਣਦਾ, ਸਰਕਾਰੀ ਤੰਤਰ ਦਾ ਫਰਜ਼ ਬਣਦਾ ਹੈ। ਤੁਸੀਂ ਹੁਣ ਦੇਖੋ ਕਿ ਕਾਂਗਰਸ ਪਾਰਟੀ ਦੇ ਪੂਰਨ ਤੌਰ ਦੇ ਉੱਤੇ ਜਿਹੜੇ ਖਾਤੇ ਸੀ, ਉਹ ਫਰੀਜ਼ ਕਰ ਦਿੱਤੇ ਗਏ, ਤਾਂ ਕਿ ਜਿਹੜੀ ਪਾਰਟੀ ਹੈ ਉਹ ਚੁਣਾਵ ਪ੍ਰਚਾਰ ਜਿਹੜਾ ਉਸ ਤਰੀਕੇ ਦੇ ਨਾਲ ਕਰ ਨਾ ਸਕੇ ਜਿਸ ਤਰੀਕੇ ਦੇ ਨਾਲ ਉਹ ਆਪਣੀ ਗੱਲ ਲੋਕਾਂ 'ਚ ਰੱਖਣਾ ਚਾਹੁੰਦੇ ਨੇ। ਇਹ ਸਰਕਾਰ ਇੰਨੀ ਹਰਮਨ ਪਿਆਰਤਾ ਰੱਖਦੀ ਸੀ ਤੇ ਇਸ ਸਰਕਾਰ ਨੂੰ ਸਗੋਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਨੂੰ ਕੋਈ ਆਪੋਜੀਸ਼ਨ ਨੂੰ ਤਕਲੀਫ ਤੇ ਨਹੀਂ। ਪਰ ਭਾਰਤ ਦਾ ਗੌਰਵਮਈ ਇਤਿਹਾਸ, ਭਾਰਤ ਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ, ਉਹਨੂੰ ਕੁਚਲਣ ਦਾ ਤਰੀਕਾ ਜਿਸ ਤਰੀਕੇ ਦੇ ਨਾਲ ਇਸ ਸਰਕਾਰ ਨੇ, ਇਸ ਪਾਰਟੀ ਨੇ ਅਪਣਾਇਆ ਆ, ਉਹ ਆਉਣ ਵਾਲੇ ਸਮੇਂ ਦੀ ਅਣਐਲਾਨੀ ਹੋਈ ਕਹਿ ਸਕਦੇ ਹਾਂ ਕਿ ਐਮਰਜੈਂਸੀ ਦੇਸ਼ ਦੇ ਵਿੱਚ ਲਗਾ ਦਿੱਤੀ ਗਈ। ਕਦੀ ਇਲੈਕਸ਼ਨਾਂ ਦੇ ਵਿੱਚ ਅਜਿਹੇ ਹੱਥਕੰਡੇ ਨਹੀਂ ਵਰਤੇ ਜਾਂਦੇ ਸੀ ਜਿਸ ਤਰੀਕੇ ਦੇ ਨਾਲ ਹੇਠਲੇ ਪੱਧਰ ਦੀ ਰਾਜਨੀਤੀ ਹੋ ਰਹੀ ਹੈ। ਜੇ ਤੁਸੀਂ ਇੰਨੇ ਹਰਮਨ ਪਿਆਰੇ ਜੇ ਤੇ ਤੁਹਾਨੂੰ ਤਾਂ ਕੋਈ ਡਰ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇੰਨੇ ਹਰਮਨ ਪਿਆਰੇ ਜੇ ਤੇ ਆਪਣੇ ਵਰਕਰਾਂ ਨੂੰ ਟਿਕਟਾਂ ਕਿਉਂ ਨਹੀਂ ਦਿੰਦੇ? ਆਪਣੀ ਪਾਰਟੀ ਦੇ ਵਰਕਰਾਂ ਨੂੰ, ਉਹਨਾਂ ਨੂੰ ਉਤਾਰੋ ਮੈਦਾਨ ਦੇ ਵਿੱਚ, ਉਹ ਤੁਹਾਡੀ ਸਰਕਾਰ ਦੀਆਂ ਪ੍ਰਾਪਤੀਆਂ ਲੈ ਕੇ ਜਾਣ। ਕਿਤੇ ਤੁਹਾਨੂੰ ਅਫਸਰਾਂ ਦਾ ਸਹਾਰਾ ਲੈਣਾ ਪੈ ਰਿਹਾ, ਕਿਤੇ ਤੁਹਾਨੂੰ ਕੈਂਡੀਡੇਟ ਇੰਪੋਰਟ ਕਰਨੇ ਪੈ ਰਹੇ ਆ, ਕਿਤੇ ਦੂਜੀਆਂ ਪਾਰਟੀਆਂ ਤੋਂ ਲੈ ਕੇ ਉਤਾਰਨੇ ਪੈ ਰਹੇ ਆ। ਇਹ ਚੀਜ਼ ਦਰਸਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਉਹਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ, ਉਹ ਮੁੱਦਾਹੀਨ ਨੇ ਔਰ ਲੋਕ ਉਹਨਾਂ ਨੂੰ ਸਮਝ ਚੁੱਕੇ ਨੇ, ਕਿਉਂਕਿ ਇਹਨਾਂ ਨੇ ਵਰਗਾਂ ਦੀ ਔਰ ਧਰਮਾਂ ਦੀ ਰਾਜਨੀਤੀ ਕੀਤੀ ਹੈ। ਪਿਛਲਾ ਲੰਬਾ ਸਮਾਂ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਅਸੀਂ ਬਹੁਤ ਵੱਡੀ ਜਿਹੜੀ ਹੈ ਇਹਦੇ ਤੇ ਜੰਗ ਲੜੀ ਹੈ, ਪਰ ਜਦੋਂ ਇਲੈਕਟਰਲ ਬੌਂਡ ਸਾਹਮਣੇ ਨਿਕਲ ਕੇ ਆਏ, ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਉਹਨੂੰ ਕਟਹਿਰੇ ਦੇ ਵਿੱਚ ਨੰਗਿਆ ਕੀਤਾ ਤੇ ਸਭਨਾਂ ਦੇਸ਼ ਦੇ ਅੱਗੇ ਇਹਨਾਂ ਨੂੰ ਕੋਈ, ਮੈਂ ਸਮਝਦਾ ਕਿ ਜਵਾਬਦੇਹੀ ਵੀ ਜਿਹੜੀ ਇਹਨਾਂ ਦੀ ਤੈਅ ਕੀਤੀ ਹੈ, ਉਹਦੇ ਨਾਲ ਇਹਨਾਂ ਕੋਲ ਕੋਈ ਜਵਾਬ ਵੀ ਹੈ ਨਹੀਂ ਸੀ ਲੋਕਾਂ ਨੂੰ ਦੇਣ ਵਾਸਤੇ ਕਿ ਅਸੀਂ ਹੁਣ ਭ੍ਰਿਸ਼ਟਾਚਾਰ ਦੇ ਨਾਂ ਦੇ ਉੱਤੇ ਕੀ ਗੱਲ ਕਰੀਏ। ਉਹ ਕੰਪਨੀਆਂ ਜਿਨ੍ਹਾਂ ਤੇ ਉਹ ਲੋਕ ਜਿਨ੍ਹਾਂ ਤੇ ਈਡੀ ਕੁਝ ਦਿਨ ਪਹਿਲਾਂ ਰੇਡ ਕਰਦੀ ਹੈ, ਫਿਰ ਚੰਦ ਦਿਨਾਂ ਦੇ ਬਾਅਦ ਉਹ ਲੋਕ ਇਲੈਕਟਰਲ ਬੌਂਡ ਖਰੀਦ ਕੇ ਇਸ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਹੈ। ਉਸ ਤੋਂ ਬਾਅਦ ਈਡੀ ਜਿਹੜੀ ਹੈ ਉਹਨਾਂ ਨੂੰ ਵਾਸ਼ਿੰਗ ਮਸ਼ੀਨ ਚੋਂ ਲੰਘਾ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੰਦੀ ਹੈ। ਸਾਡਾ ਕਹਿਣਾ ਕਿ ਇਹ ਜਿਹੜੀ ਧਰਤੀ ਅੰਮ੍ਰਿਤਸਰ ਦੀ ਹੈ ਖਾਸ ਕਰ, ਇਹਦਾ ਇਤਿਹਾਸ ਬਹੁਤ ਪੁਰਾਤਨ ਹੈ ਔਰ ਇਹਦਾ ਚਾਰ ਦਰਵਾਜ਼ੇ ਸਾਂਝੀਵਾਲਤਾ ਦਾ ਪ੍ਰਤੀਕ ਨੇ ਔਰ ਨਿਉ ਕੇ ਚੱਲਣਾ ਔਰ ਸਾਰੇ ਵਰਗਾਂ ਦੀ ਨੁਮਾਇੰਦਗੀ ਕਰਨਾ, ਸਾਰੇ ਵਰਗਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣਾ। ਤੁਸੀਂ ਸਮਝ ਸਕਦੇ ਜੇ ਕਿ ਸੰਤ ਮੀਆਂ ਮੀਰ ਜੀ ਨੇ ਜਿਸ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੋਵੇ ਤੇ ਸੈਕੂਲਰ ਦਾ ਐਡਾ ਵੱਡਾ ਸਰੋਤ ਇਸ ਧਰਤੀ ਦੇ ਉੱਤੇ ਵਗਦਾ ਆ, ਜਿਹਦੇ 'ਚ ਹਰ ਪ੍ਰਾਣੀ ਦੇਸ਼ ਵਿਦੇਸ਼ ਦੇ ਵਿੱਚੋਂ ਆ ਕੇ ਇੱਥੇ ਉਹਦੀ ਨਤਮਸਤਕ ਵੀ ਹੁੰਦਾ ਆ ਔਰ ਇੱਥੇ ਪਵਿੱਤਰ ਤੀਰਥਾਂ ਨੂੰ, ਪਵਿੱਤਰ ਸਥਾਨਾਂ ਤੇ ਜਾ ਕੇ ਨਤਮਸਤਕ ਹੁੰਦਾ ਹੈ ਔਰ ਉੱਥੋਂ ਦੀਆਂ ਆਸਥਾ ਦੇ, ਉੱਥੋਂ ਦੇ ਧਰਮ ਦੇ ਜਿਹੜੇ ਸੰਦੇਸ਼ ਨੇ, ਉਹਨਾਂ ਦੇ ਮੁਤਾਬਕ ਜੀਵਨ ਜਾਚ ਆਪਣੀ ਜੀਣ ਦਾ ਪ੍ਰਣ ਲੈਂਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਉਹੀ ਪਾਰਟੀ ਜਿਹੜੀ ਦੇਸ਼ ਦੇ ਉੱਤੇ ਆਪਣਾ ਆਪ ਨੂੰ ਕਹਿੰਦੀ ਹੈ ਕਿ ਅਸੀਂ ਦਸ ਸਾਲ ਰਾਜ ਕੀਤਾ, ਅਸੀਂ ਲਗਾਤਾਰ ਲੋਕਾਂ ਵਾਸਤੇ ਇਹ ਵਰਗੀਕਰਨ ਤੋਂ ਖੁਸ਼ ਕਰਨ ਵਾਸਤੇ ਜਾਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਅੱਜ ਉਹ ਲੋਕ ਇੰਨੇ ਹਤਾਸ਼ ਹੋ ਗਏ ਨੇ ਕਿ ਕਈ ਉਮੀਦਵਾਰ, ਜਿਵੇਂ ਤੁਸੀਂ ਮੇਰੇ ਤੇ ਵੀ ਗੱਲ ਕਰ ਲਓ ਕਿ ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਚੈਨਲਾਂ ਤੇ, ਮੈਂ ਮਾਫੀ ਚਾਹੁੰਦਾ ਹਾਂ ਕਿ ਕੁਝ ਲੋਕ ਇਹੇ ਨੇ ਜਿਹੜੇ ਬਗੈਰ ਕਿਸੇ ਦਾ ਰਿਐਕਸ਼ਨ ਲਿਓ, ਬਗੈਰ ਕੋਈ ਗੱਲ ਪੁੱਛਿਓ, ਚੰਗੇ ਚੈਨਲ ਵੀ, ਮੈਂ ਉਹਨਾਂ ਨੂੰ ਇਤਰਾਜ਼ ਵੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਅਸੀਂ ਨਿਊਜ਼ ਅਠਾਰਾਂ ਤੇ ਮੈਂ ਗੱਲ ਕਰੂੰਗਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਗਲਤੀ ਲੱਗ ਗਈ ਹੈ ਔਰ ਉਹਨੂੰ ਬੰਦੇ ਨੂੰ ਸਸਪੈਂਡ ਵੀ ਕੀਤਾ। ਮੈਂ ਇਹਦੀ ਧੰਨਵਾਦ ਵੀ ਕਰਦਾ ਉਹਨਾਂ ਨੂੰ। ਪਰ ਉਸ ਤੋਂ ਬਾਅਦ ਵੀ ਕਈ ਅਜਿਹੇ ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਚਲਾਉਣ ਵਾਲੇ ਨੇ ਜਾਂ ਉਹਨਾਂ ਦਾ ਜਿਹੜਾ ਇੱਕ ਮੀਡੀਆ ਹਾਊਸ ਹੈ, ਉਹਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਫਲੋਟ ਕੀਤੀਆਂ ਜਾ ਰਹੀਆਂ ਨੇ। ਕਾਰਨ ਕੀ ਹੈ?